ਉਹ ਮੰਮੀ ਤਿਆਰ ਨਹੀਂ ਹੋਏ ਅਜੇ ਤੱਕ ਤੁਸੀਂ?
ਪੁੱਤ ਹੋ ਗਈ ਹੋ ਗਈ ਆ ਮੈਂ ਤਿਆਰ ਆਵੇ।
ਛੇਤੀ ਕਰੋ, ਬੱਸ ਦਾ ਟਾਈਮ ਹੋਣ ਡਿਆ ਜੇ।
ਚੱਲ ਬੱਸ ਦਾ ਟਾਈਮ ਤੇ ਹੋਣ ਡਿਆ ਵਾ ਤੇ ਰੋਟੀ ਪਾਣੀ ਮੈਂ ਪਕਾ ਕੇ ਰੱਖਤਾ ਵਾ।
ਠੀਕ ਆ।
ਇਹ ਨਾ ਹੋਵੇ ਵੀ ਪੱਕਾ ਪਾ ਕੇ ਖਾਓ ਵੀ ਨਾ, ਖਾ ਲਿਓ ਚੰਗਾ।
ਉਹ ਤੇ ਖਾ ਲਾਂਗੇ ਕੋਈ ਨਾ, ਤੁਸੀਂ ਹੋ ਜਾਓ ਰੈਡੀ ਹੁਣ।
ਮੈਂ ਹੋ ਗਈ ਆ, ਮੈਂ ਬੱਸ ਕਿੱਟ ਫੜਨਾ ਆਪਣੀ।
ਹੂੰ, ਫੜ ਲਓ ਫੜ ਲਓ। ਚੱਲ ਯਾਰ ਬੱਸ ਦਾ ਟਾਈਮ ਹੋ ਹੀ ਗਿਆ। ਉਹ ਆਇਆ ਮੰਮੀ। ਇੱਕ ਤਾਂ ਤਿਆਰ ਹੋਣ ਲੱਗਾ, ਟਾਈਮ ਹੀ ਬੜਾ ਲੱਗਦਾ ਉਹ ਤੇ ਉਧਰੋਂ ਬੱਸ ਨਿਕਲ ਜਾਣੀ ਹੈ। ਆ ਜਾਓ।
ਮੇਰੀ ਸੁਣ ਗੱਲ, ਇੱਕ ਰਾਤ ਤੇ ਮੈਂ ਰਹਿਣਾ ਹੀ ਰਹਿਣਾ ਵਾ।
ਹਾਂ।
ਤੇ ਜੇ ਤੇਰੀ ਨਾਨੀ ਨੇ ਕਿਹਾ ਨਾ ਤੇ ਮੈਂ ਦੂਜੀ ਰਾਤ ਵੀ ਰਹਿ ਪੈਣਾ ਈ ਓ, ਤੇ ਸਾਰ ਲਵੀਂ ਹੁਣ।
ਕੋਈ ਨਾ, ਤੁਸੀਂ ਜਿੰਨੇ ਚਿਰ ਰਹਿਣਾ ਰਹਿ ਲਓ।
ਆਹੋ।
ਹਾਂ।
ਨਹੀਂ ਜਿੰਨਾ ਚਿਰ ਕੀ ਰਹਿਣਾ ਵਾ, ਮੈਨੂੰ ਘਰ ਦਾ ਪਤਾ ਆਪਣੇ ਦਾ, ਵੀ ਰੋਟੀ ਪਾਣੀ ਵੀ ਤੁਹਾਨੂੰ ਪਕਾ ਕੇ ਦੇਣਾ ਵਾ। ਦੋ ਰਾਤਾਂ ਰਹਿ ਕੇ ਨਾ ਤੇ ਮੈਂ ਆ ਜਾਊਂਗੀ।
ਕੋਈ ਨਹੀਂ ਕੋਈ ਨੀ, ਜਿੰਨਾ ਟਾਈਮ ਤੁਸੀਂ ਲਾਉਣਾ ਲਾ ਲਿਓ।
ਤੇ ਪਿਓ ਆਪਣੇ ਰੋਟੀ ਪਾਣੀ ਦੇ ਦੀ ਪਾ ਕੇ ਚੰਗਾ।
ਤੇ ਬਾਪੂ ਗੱਲ ਕਰਦਾ ਹੀ ਹੁਣ ਕੋਈ ਜਾਣ ਲੱਗਾ?
ਗੱਲਾਂ ਤੇ ਕਰਦਾ ਸੀਗਾ, ਹੁਣ ਮੈਂ ਗਾੜੀ ਮਾਹੌਲ ਚਾਲ ਵੇਖੂੰਗੀ ਤੇ ਫੇਰ ਹੀ ਗੱਲ ਕਰੂੰਗੀ।
ਹੂੰ।
ਇਹ ਤੇ ਆਂਦਾ ਉਹਨਾਂ ਨੇ ਗਿਣ ਕੇ ਰੱਖੇ ਆ, ਦਵਾ ਦਵ ਲੈ ਕੇ ਤੇ ਭੱਜ ਜਾਵੀਂ।
ਆਹੋ। ਨਾ ਵੀ ਨਾ ਨਾ ਉੱਥੇ ਗੱਲ ਮੈਂ ਤਾਂ ਕਹਿੰਦਾ ਨਾ ਹੀ ਕਰੀ ਤੇ ਆ ਕੇ ਕੋਈ ਬਹਾਨਾ ਲਾ ਦੀ।
ਮੈਂ ਨੀ ਗੱਲ ਕਰਨੀ, ਮੈਂ ਕਹਿਣਾ ਮਾਤਾ ਠੀਕ ਨਹੀਂ ਸੀ, ਤੈਨੂੰ ਪੈਸਿਆਂ ਦਾ ਪਿਆ ਵਾ।
ਹਾਂ। ਬਹਾਨਾ ਲਾ ਦੀ। ਮੈਂ ਤਾਂ ਬਹਿ ਯਾਰ, ਟਾਈਮ ਹੋ ਗਿਆ ਈ।
ਆਹ, ਚੱਲ ਚੱਲ।
ਬਹਿ ਜਾ।
ਲੈ ਗੇਟ ਖੁੱਲਾ ਹੀ ਆ। ਇੰਨੀ ਗਰਮੀ ਆ ਨਾ, ਬੱਸਾਂ ਵਿੱਚ ਤੇ ਮੱਤ ਵੱਜ ਜਾਂਦੀ ਆ। ਅੱਗੇ ਮੁੰਡਾ ਵਾਹਵਾ ਮੈਨੂੰ ਨਾਲ ਲੈ ਆਉਂਦਾ ਹੁੰਦਾ ਸੀਗਾ, ਅੱਜ ਪਿਓ ਦਾ ਕਰਕੇ ਨਾ ਘਰੇ ਛੱਡ ਕੇ ਆਉਣਾ ਪਿਆ।
ਲੈ, ਆ ਤੇ ਮੇਰੀ ਧੀ ਤੁਰੀ ਆਉਣ ਡਈ ਆ, ਇਹਨੇ ਫੋਨ ਵੀ ਨਹੀਂ ਕੀਤਾ ਕਿਤੇ, ਦੱਸਿਆ ਨੀ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਆ?
ਠੀਕ ਠਾਕ, ਤੁਸੀਂ ਸੁਣਾਓ ਆਪਣਾ, ਸਿਹਤਾਂ ਠੀਕ ਜੇ?
ਸ- ਹਾਂ ਠੀਕ ਆ ਸਿਹਤ ਪੁੱਤ ਮੇਰੀ।
ਠੀਕ ਹੁਣ?
ਹਾਂ ਠੀਕ ਆ।
ਲਿਆਂਦੀ
ਲੈ ਆ ਗਈ ਆ ਪੁਆੜੇ ਪਾਉਣੀ। ਕੋਈ ਗੱਲ ਨਹੀਂ, ਕਿੱਡੇ ਠੰਡੇ ਲਿਆ ਲਿਆ ਅੰਦਰ ਰੱਖੇ ਆ। ਮੈਂ ਵੀ ਪਾਣੀ ਮੱਥੇ ਮਾਰੂ ਫੋਕਾ, ਇਹ ਵੀ ਕੀ ਯਾਦ ਰੱਖੂਗੀ ਹੈ। ਇੱਥੇ ਕਿਹੜੀ ਮੇਰੀ ਸਿਫਤ ਕਰਨੀ ਆ।
ਦਵਾਈ ਦੂਈ ਫੇਰ?
ਹਾਂ ਦਵਾਈ ਖਾਣੀ ਆ, ਲਿਆਂ- ਲਿਆਂਦੀ ਸੀ ਫੇਰ ਦੋਰੇ।
ਅੱਛਾ ਅੱਛਾ, ਮੇਰਾ ਧਿਆਨ ਜਿਹਾ ਸੀ ਕਿੰਨੇ ਦਿਨਾਂ ਦਾ, ਮੈਂ ਕਿਹਾ ਜਾ ਕੇ ਮੰਮੀ ਨੂੰ ਵੇਖ ਕੇ ਆਵਾਂ।
ਆਹੋ, ਨਹੀਂ ਚੰਗਾ ਕੀਤਾ ਧੀਏ ਆ ਗਈਆਂ ਤੇ ਬੜਾ ਸੋਹਣਾ ਕੀਤਾ ਈ।
ਆਹੋ, ਭਾਵੇਂ ਘਰ ਕੰਮ ਕਰਦੀ ਫਿਰਦੀ ਹੈ ਨਾ, ਧਿਆਨ ਮੇਰਾ ਇੱਥੇ ਹੀ। ਮੈਂ ਕਿਹਾ ਪਤਾ ਨੀ ਦਵਾਈ ਲਿਆਂਦੀ ਕਿ ਨਹੀਂ ਲਿਆਂਦੀ।
ਹਾਂ ਹੁੰਦਾ ਹੀ ਆ, ਹੁੰਦਾ ਹੀ ਆ, ਧੀਆਂ ਦੇ ਧਿਆਨ ਹੁੰਦੇ ਹੀ ਨੀ ਪੁੱਤ, ਇਹ ਤੇ ਗੱਲ ਹੈਗੀ ਆ, ਕਿਹੜਾ ਕਿਸੇ ਨੂੰ ਪੁੱਛ ਕੇ ਆ।
ਹੁਣ ਤੁਰ ਫਿਰ ਕੇ ਹੋ ਜਾਂਦੇ ਜੇ ਨਾ ਅੰਦਰ ਬਾਹਰ।
ਨਹੀਂ ਹੁਣ ਮੈਂ ਤੁਰ ਲੈਨੀ ਆਂ ਹੌਲੀ ਹੌਲੀ, ਆਹ ਚੱਲ ਜਾਂਦੀ ਅੰਦਰ ਬਾਹਰ।
ਚੱਲ ਚੰਗਾ ਵਾ। ਚੱਲ ਮਾੜਾ ਮੋਟਾ ਲਾਗੇ ਕਰਾਤਾ, ਗੰਢਾ ਗੁੰਡਾ ਛਿਲਤਾ, ਹੋਰ ਕੀ ਕਰਨਾ ਵਾ।
ਆਹੋ ਨਹੀਂ ਇੰਨਾ ਕੁ ਹੈ ਬੈਠੀ ਅਜੇ, ਹੋਰ ਕੰਮ ਤੇ ਨਹੀਂ ਖਟੋਕ ਲਾ ਤੇ।
ਆਹ ਨਹੀਂ ਭਾਰਾ ਹਵਾ ਚੱਲ ਨਾ ਕੀਤਾ, ਬੰਦਾ ਆਪਣਾ ਆਪ ਹੀ ਲਿਆ ਫਿਰੇ ਨਾ, ਇੰਨਾ ਹੀ ਬੜਾ ਵਾ।
ਆਹੋ ਆਪ ਹੁਣ ਅੰਦਰ ਬਾਹਰ ਚੱਲ ਜਾਂਦੀ ਇੰਨਾ ਹੀ ਬੜਾ ਵਾ, ਹੌਲੀ ਨਾਲ।
ਹੋਰ ਕਿੱਥੇ ਘਰੇ ਹੀ ਆ ਕਿ ਗਏ ਆ ਕਿਤੇ?
ਆਹੋ ਨਹੀਂ ਅੰਦਰ ਹੀ ਆ, ਡਈ ਹੋਣੀ ਆ ਕੁਛ ਕਰਨ।
ਅੱਛਾ ਅੱਛਾ, ਹੁਣ ਪਤਾ ਨੀ ਲੱਗਾ ਪਿਆ ਹੀ ਆ।
ਆਹੋ ਕਿਤੇ ਬਟ ਨਹੀਂ ਸੁਣਿਆ ਹੋਣਾ ਸ਼ਾਇਦ, ਪਰਾਂ ਕਿਤੇ ਕਮਰੇ 'ਚ ਹੋਏਗੀ।
ਠੀਕ ਆ, ਚੱਲ ਆ ਜਾਂਦੀ ਆ।
ਮਾਰਾਂ ਆਵਾਜ਼?
ਕਣਕ ਕੁਣਕ ਵੱਢ ਲਈ ਆ?
ਹਾਂ ਕਣਕ ਵੱਢ ਲਈ, ਕਣਕ ਸਾਂਭ ਲਈ, ਦਾਣੇ ਦੂਣੇ ਸਭ ਕੁਛ ਕਰ ਲਿਆ। ਹਾਂ
ਚੱਲ ਵਧੀਆ ਵਾ, ਅੱਜ ਦਾ ਨੇਰ ਖਾਨਾ ਜਿਹਾ ਚੜਿਆ, ਡਰ ਹੀ ਲੱਗਦਾ ਵਾ।
ਤੋਹਾਂ ਸਾਂਭ ਲਈ ਆਪਣੀ?
ਹਾਂ ਸਾਂਭ ਲਈ ਮੰਮੀ ਸਾਰੇ ਕੰਮ, ਤੂੜੀ ਤਾੜੀ ਬਣਾ ਲਈ ਆ, ਵਿਹਲੇ ਹੋ ਗਏ ਹੁਣ।
ਚੱਲ ਚਲੋ ਵਧੀਆ ਹੋ ਗਿਆ। ਵੇਖਾਂ ਮੌਸਮ ਕਿੱਦਾਂ ਦਾ ਹੋਇਆ।
ਤਾਂ ਕਰਕੇ ਹੀ ਨਾ ਵਿਹਲੇ ਹੋਏ ਸੀ ਤੇ ਮੈਂ ਕਿਹਾ ਚੱਲ ਮੈਂ ਚੱਕਰ ਮਾਰ ਹੀ ਆਵਾਂ।
ਨਹੀਂ ਚੱਲ ਚੰਗਾ ਕੀਤਾ, ਬੜਾ ਸੋਹਣਾ ਕੀਤਾ।
ਤੇ ਜੇ ਕੰਮ ਕਰਨ ਵਾਲਾ ਹੁੰਦਾ ਤਾਂ ਕਿੱਥੇ ਆਇਆ ਜਾਣਾ ਸੀ।
ਨਹੀਂ ਫੇਰ ਕਿੱਥੇ ਨਿਕਲਿਆ ਜਾਂਦਾ ਪੁੱਤ, ਘਰ ਦਾਣੇ ਫੱਕੇ ਦਾ ਖਲਾਰਾ ਹੋਏ ਤੇ ਨਹੀਂ ਨਿਕਲਿਆ ਜਾਂਦਾ।
ਆਹੋ, ਨਹੀਂ ਨਿਕਲਿਆ ਜਾਂਦਾ, ਤੇ ਨਾਲੇ ਸਾਲ ਦੀ ਵਰਤੋਂ ਹੁੰਦੀ ਆ।
ਚੱਲ ਹੋਰ ਇਹ ਸਾਂਭਿਆ ਹੋਵੇ ਤੇ ਫਿਰ ਫਿਕਰ ਨਹੀਂ ਹੁੰਦਾ।
ਹਾਂ
ਹਾਂ ਤੇ ਚੰਗਾ ਕੀਤਾ ਹੀ ਆ ਗਈ ਆ। ਤੇ ਮੈਂ ਅੱਗੇ ਡਈ ਹਾਂ ਸੋਚਣ ਆਪਣੇ ਮਨ 'ਚ ਬੈਠੀ ਬੈਠੀ ਵੀ ਪਤਾ ਨਹੀਂ ਇਹਨਾਂ ਦਾਣਾ ਫੱਕਾ ਜੇ ਰਮਨ ਹੋਣਾ ਸਾਂਭਿਆ ਕਿ ਨਹੀਂ ਸਾਂਭਿਆ।
ਹਾਂ। ਤੇ ਤੁਹਾਨੂੰ ਫੋਨ ਨਹੀਂ ਲਾ ਕੇ ਦਿੰਦੇ? ਕਿਤੇ ਬੰਦਾ ਫੋਨ ਹੀ ਕਰ ਲੈਂਦਾ ਵਾ।
ਐ ਮੁੰਡੇ ਆਪੋ ਆਪਣੇ ਕੰਮੀ ਧੰਦੇ ਰੁੱਝੇ ਰਹਿੰਦੇ ਆ, ਕੋਈ ਖੇਡਣ ਮੱਲਣ, ਕੋਈ ਕਿਤੇ, ਕੋਈ ਫਿਰ ਮੈਂ ਕਹਿੰਦੀ ਨਹੀਂ। ਅੱਜ ਓਦਾਂ ਮੇਰਾ ਇਰਾਦਾ ਸੀਗਾ ਵੀ ਆਉਂਦੇ ਨੇ ਖੇਡ ਕੇ ਤੇ ਮੈਂ ਫੋਨ ਲਵਾਉਣੀ ਆ।
ਤੇ ਜਦੋਂ ਮੈਂ ਕਰਦੀ ਆ, ਜਦੋਂ ਮੈਂ ਕਰਦੀ ਮੈਨੂੰ ਕਹਿ ਦਿੰਦੇ ਬਾਹਰ ਵਾਂ, ਜਾ ਕੇ ਗੱਲ ਕਰਾਵਾਂਗੇ, ਮੁੜ ਕੇ ਘਰ ਆਣ ਕੇ ਤੁਹਾਡੇ ਨਾਲ ਗੱਲ ਹੀ ਨਹੀਂ ਕਰਾਉਂਦੇ।
ਆਹੋ, ਏਦਾਂ ਹੀ ਕਰਦੇ, ਮੁੜ ਕੇ ਚੇਤਾ ਭੁਲਾ ਲੈਂਦੇ ਆ, ਇਹੋ ਹੀ ਹਾਲ ਵਾ।
ਚੇਤਾ ਕਿੱਥੇ ਭੁਲਾ ਲੈਂਦੇ, ਮਾਂ ਆਂਦੀ ਹੁਣੀ ਆ ਵੀ ਨਾ ਗੱਲ ਕਰਾਵੀਂ।
ਮਾਂ ਨੇ ਕੀ ਆਖਣਾ ਵਾ, ਓਦਾਂ ਨਿਆਣੇ ਵੀ ਏਦਾਂ ਦੇ ਹੀ ਅੱਜ ਕੱਲ ਦੇ, ਜਾਣ ਹੀ ਦੇ।
ਮੰਮੀ ਐਵੇਂ ਪਰਦੇ ਨਾ ਪਾਇਆ ਕਰ, ਬਥੇਰੀ ਵੱਧ ਵਾ ਉਹ।
ਚਲੋ ਮੈਂ ਧੀਏ ਕੀ ਆਖਾਂ ਹੁਣ, ਮੈਂ ਕਿਹੜੀ ਸੁਣ ਡਈ ਆ ਫੇਰ।
ਹੁਣ ਅੰਦਰੋਂ ਨਹੀਂ ਨਿਕਲੀ ਭਲਾ ਨੂੰ ਆਵਾਜ਼ਾਂ ਨੀ ਸੁਣ ਡਈਆਂ ਵੀ ਬਾਹਰ ਕੋਈ ਆਇਆ ਵਾ।
ਆਹੋ ਪਤਾ ਨੀ।
ਕਰਨੀ ਆ ਕਰਨੀਆਂ ਤੇ ਫਿਰ ਮੇਰੀਆਂ ਬਖਤੋਈਆਂ ਹੀ ਮਾਵਾਂ ਧੀਆਂ ਰਲ ਕੇ, ਇਹਨਾਂ ਕਿਹੜੀ ਕੋਈ ਚੱਜ ਦੀ ਗੱਲ ਕਰਨੀ ਆ। ਵੇਖਾਂ ਮਾਂ ਦੇ ਚਿਹਰੇ ਤੇ ਕਿੱਦਾਂ ਰੌਣਕ ਆਈ ਆ ਧੀ ਵੱਲ ਵੇਖ ਕੇ। ਮੇਰੇ ਵੱਲ ਵੇਖ ਕੇ ਤੇ ਮੱਥਾ ਸੜਿਆ ਹੀ ਰਹਿੰਦਾ ਇਹਦਾ, ਕੁੜੀ ਵੱਲ ਵੇਖ ਕੇ ਕਿੱਦਾਂ ਖੁਸ਼ ਹੁੰਦੀ ਆ। ਕਿਉਂ ਨਹੀਂ ਲੋਕੀ ਆਂਦੇ ਵੀ ਨੌਵਾਂ ਧੀਆਂ 'ਚ ਫਰਕ ਹੁੰਦਾ ਵਾ? ਫਰਕ ਇਹ ਕਰਦੀਆਂ ਸੱਸਾਂ ਫਰਕ। ਚੱਲ ਮਨਾ ਪਾਣੀ ਤੇ ਦੇ ਕੇ ਆਵਾਂ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੇ?
ਹਾਂ ਠੀਕ ਠਾਕ, ਵਧੀਆ ਸਭ।
ਆਹ ਲਓ ਪਾਣੀ ਪੀਓ ਠੰਡਾ ਠੰਡਾ। ਬੱਸੇ ਆਏ ਜੇ ਨਾ, ਗਰਮੀ ਵੀ ਬੜੀ ਆ।
ਬੜਾ ਬੁਰਾ ਹਾਲ ਹੋ ਗਿਆ ਬੱਸ ਵਿੱਚ। ਮੁੰਡੇ ਨੂੰ ਘਰ ਛੱਡ ਆਈ ਮੈਂ, ਤੂੰ ਰਹਿ ਚੱਲ, ਨਹੀਂ ਤਾਂ ਮੋਟਰਸਾਈਕਲ ਤੇ ਤਾਂ ਮਾੜੀ ਮੋਟੀ ਹਵਾ ਪੈਂਦੀ ਹੈ।
ਅੱਛਾ ਅੱਛਾ, ਤੇ ਮੁੰਡੇ ਨੂੰ ਵੀ ਨਾਲ ਲੈ ਆਉਣਾ ਸੀਗਾ।
ਫਿਰ ਘਰ ਦੋਵੇਂ ਪਿਓ ਪੁੱਤ ਰਹਿ ਪੈਣਗੇ।
ਅੱਛਾ, ਰਾਤ ਰਹਿਣਾ ਵਾ?
ਆਹੋ, ਅਜੇ ਮੇਰਾ ਕੀਤਾ ਮੈਂ ਦੋ ਰਾਤਾਂ ਹੀ ਨਹੀਂ ਰਹਿਣਾ।
ਕੋਈ ਗੱਲ ਨਹੀਂ ਭੈਣ ਜੀ, ਤੁਹਾਡਾ ਆਪਣਾ ਘਰ ਵਾ, ਦੋ ਛੱਡ ਕੇ ਭਾਵੇਂ ਮਹੀਨਾ ਇੱਥੇ ਰਹੋ।
ਕਿਉਂ ਭਾਬੀ, ਤੂੰ ਬੜਾ ਹੈਰਾਨ ਜਿਹੀ ਹੋ ਕੇ ਪੁੱਛਿਆ ਵਾ ਵੀ ਰਾਤ ਰਹਿਣਾ ਵਾ?
ਲੈ ਦੱਸ, ਮੇਰੀ ਤੇ ਨਾ ਉਦਾਂ ਹੀ ਗੱਲ ਲੜ ਜਾਂਦੀ ਆ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਕਿ ਜੇ ਮੈਂ ਚੰਗੀ ਵੀ ਕਰੂੰਗੀ ਨਾ, ਮੇਰੀ ਉਹ ਵੀ ਚੁੱਪ ਜਾਣੀ ਆ।
ਉਹ ਲੜਦੀ ਨੀ ਗੀ, ਤੂੰ ਗੱਲਾਂ ਹੀ ਏਦਾਂ ਦੀਆਂ ਕਰਦੀ ਆ।
ਲੈ
ਚੱਲ ਕੋਈ ਨੀ, ਤੁਸੀਂ ਲੜੋ ਨਾ, ਜਾ ਪੁੱਤ ਚਾਹ ਪਾਣੀ ਬਣਾ ਤੋ, ਕੋਈ ਗੱਲ ਨੀ।
ਕੋਈ ਗੱਲ ਨਹੀਂ, ਬਣਾ ਲੈਨੀ ਆ।
ਰਾਤ ਰਹੋ, ਦੋ ਰਹੋ ਰਾਤਾਂ, ਤਿੰਨ ਰਹੋ ਧੀਏ, ਜੀ ਸਦਕੇ ਤਾਂ ਕੀ ਹੋਇਆ, ਰਹਿ ਪਏਗੀ ਤੇ ਫੇਰ ਕੀ, ਤੇਰਾ ਘਰ ਆ। ਹੈਂ
ਨਹੀਂ ਨਹੀਂ ਮੰਮੀ, ਮੈਂ ਰਹਿਣੀ ਆਈ ਆ ਹੁਣ।
ਚੰਗਾ ਕੋਈ ਗੱਲ ਨੀ ਪੁੱਤ, ਰਹੋ।
ਕੰਮ ਕੁਮ ਸਾਂਭੇ ਗਏ ਸੀ ਤੇ ਮੈਂ ਕਿਹਾ ਚੱਲ ਰਹਿ ਕੇ ਆਉਂਦੀ ਰਾਤ ਮੈਂ।
ਕੋਈ ਕੋਈ ਗੱਲ ਨੀ, ਰਹੋ ਤੂੰ ਰਹੋ, ਇੱਕ ਦੀ ਬਜਾਏ ਦੋ ਰਹੋ ਭਾਵੇਂ।
ਆਹੋ, ਮਾਵਾਂ ਧੀਆਂ ਦੁੱਖ ਸੁੱਖ ਕਰਾਂਗੇ ਕਿ।
ਹੋਰ
ਕਰੋ ਕਰੋ ਦੁੱਖ ਸੁੱਖ, ਕੋਈ ਗੱਲ ਨਹੀਂ, ਚਲ ਜਾਨੀ ਆ ਮੈਂ, ਕਰ ਲੋ ਸ਼ੁਰੂ ਹੁਣ ਤੋਂ ਹੀ।
ਵੇਖਿਆ ਕਿੱਡੀ ਔਖੀ ਹੋਈ ਆ।
ਹਾਂ
ਦੱਸ, ਅਸੀਂ ਕੋਈ ਗੱਲਬਾਤ ਵੀ ਨਹੀਂ ਕਰ ਸਕਦੇ?
ਆਹੋ।
ਪਹਿਲਾਂ ਤਾਂ ਉਹਨੇ ਹੀ ਪੁੱਛ ਲਿਆ ਰਾਤ ਰਹਿਣਾ ਵਾ।
ਨਹੀਂ ਆਹੋ, ਪੁੱਛਣ ਦੀ ਤਾਂ ਓਦਾਂ ਫਰਜ਼ ਨਹੀਂ ਬਣਦਾ, ਸਗੋਂ ਆਪ ਬੰਦਾ ਕਹਿੰਦਾ ਵੀ ਜਾਣ ਨਹੀਂ ਦੇਣਾ ਮੈਂ, ਹੁਣ ਆਈ ਆ ਤੇ ਹੁਣ ਰਹੀਂ ਦੋ ਦਿਨ।
ਵੇਖ ਲਓ, ਮੁੜ ਕੇ ਤੁਸੀਂ ਕਹਿਣਾ ਵੀ ਤੇਰੇ 'ਚ ਗਲਤੀ ਆ।
ਨਹੀਂ ਆਹੋ, ਤੇਰੇ 'ਚ ਤੇ ਗਲਤੀ ਆ, ਹੁਣ ਗਲਤ ਗੱਲ ਤੇ ਉਹਨੇ ਕਰ ਦਿੱਤੀ ਆ।
ਤੁਹਾਡੇ ਹੁੰਦੇ ਹੀ ਡਈ ਆ ਗੱਲਾਂ ਕਰਨ।
ਨਹੀਂ ਚਾਹੀਦਾ, ਇੰਨੀ ਗੱਲ ਨਹੀਂ ਗੱਲ ਕਹਿਣੀ ਚਾਹੀਦੀ, ਪਰ ਹੁਣ ਕੀ ਕਰੇ ਬੰਦਾ, ਕਿਹਦੇ ਢਿੱਡ 'ਚ ਵੜ ਜੇ।
ਆ ਹੁਣ ਘਰ ਵਾਲੀ ਬਣ ਗਈ ਆ ਨਾ, ਅਸੀਂ ਵਾਧੂ ਘਾਟੂ ਹੋ ਗਏ ਆ ਹੁਣ।
ਨਹੀਂ ਕਿਉਂ ਵਾਧੂ ਘਾਟੂ ਧੀਏ।
ਭੂਆ ਜੀ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਪੁੱਤ। ਠੀਕ ਠਾਕ, ਤੂੰ ਸੁਣਾ?
ਬਸ ਵਧੀਆ, ਤੁਸੀਂ ਦੱਸੋ?
ਮੈਂ ਕਿਹਾ ਮੈਂ ਤਾਂ ਜਦੋਂ ਫੋਨ ਕਰਾਂ ਤੁਸੀਂ ਬਾਹਰ ਹੀ ਹੁੰਦੇ ਜੇ। ਚੱਲ ਅੱਜ ਆਪ ਹੀ ਚੱਲ ਜਾਂਦੀ ਆ, ਮਿਲ ਕੇ ਲਾਉਂਦੀ ਆ।
ਉਹ ਤੁਹਾਨੂੰ ਪਤਾ ਕੰਮ ਕਾਰ ਹੀ ਬੜੇ ਹੁੰਦੇ ਆ।
ਲੈ ਦੱਸ ਹਾਂ।
ਆਹ ਕਣਕ ਕੁਣਕ ਵੱਢੀ ਆ ਤੇ ਤੂੜੀਆਂ ਬਣਦੀਆਂ, ਹੋਰ ਕੰਮ ਹੋਣ ਡੇ। ਇਹ ਹੁੰਦਾ ਵੀ ਕਿਤੇ ਮੀਂਹ ਹਨੇਰੀ ਨਾ ਆ ਜੇ, ਕੰਮ ਮੁੜ ਕੇ ਰੁਕ ਜਾਂਦਾ ਵਾ।
ਲੈ ਦੱਸ, ਕਣਕ ਤੇ ਤੂੜੀ ਜਿਹੜੀ ਆ ਉਹ ਰਾਤ ਬਣਾਉਂਦੇ ਜੇ? ਰਾਤ ਤੇ ਘਰ ਆਉਂਦੇ ਹੀ ਜੇ ਨਾ, ਉਦੋਂ ਕਿਤੇ ਮਾਤਾ ਨੂੰ ਫੋਨ ਲਾ ਦਿਆ ਕਰੋ ਵੀ ਗੱਲਬਾਤ ਕਰ ਲਾ।
ਉਹ ਕਰਾ ਦੀ ਦੀ ਗੱਲ ਭੂਆ ਜੀ ਤੁਹਾਡੀ।
ਆਹ ਗੱਲ ਕਰਾਉਂਦੇ ਆ, ਮਾਂ ਨੇ ਡੱਕਿਆ ਹੋਣਾ ਵਾ, ਭੂਆ ਨੂੰ ਫੋਨ ਨਾ ਲਾ ਕੇ ਦਈ।
ਜਦੋਂ ਕਿ ਪੁੱਛ ਲਓ ਭਾਵੇਂ, ਜਦੋਂ ਕਹਿੰਦੇ ਉਸ ਵੇਲੇ ਤੁਹਾਡੀ ਮੈਂ ਗੱਲ ਕਰਾ ਦਿੰਦਾ ਨਾਲ। ਮੈਂ ਤਾਂ ਕਦੀ ਇਹੋ ਜਿਹੀ ਗੱਲ ਹੀ ਨਹੀਂ ਕੀਤੀ।
ਮੈਂ ਤੇ ਜਦੋਂ ਕਰਾਂ ਕਹਿੰਦਾ ਨਾ ਮੈਂ ਖੇਡਣ ਆਇਆ ਭੂਆ, ਮੈਂ ਬੰਬੀ ਤੇ ਆਇਆ ਵਾਂ, ਕਦੀ ਵੀ ਨਹੀਂ ਗੱਲ ਕਰਾਉਂਦੇ ਤੁਸੀਂ।
ਉਹ ਹੁਣ ਉਹੀ ਤੇ ਗੱਲ ਆ, ਹੁਣ ਆ ਵੇਲੇ ਖੇਡਣ ਦਾ ਟਾਈਮ ਆ ਤੇ ਮੁੜ ਕੇ ਘਰ ਆਉਣਾ, ਕੋਈ ਹੋਰ ਕੰਮ ਪੈ ਜਾਣਾ ਵਾ।
ਉਹ ਮੁੜ ਕੇ ਚੇਤਾ ਭੁਲਾ ਲੈਂਦੇ ਨਿਆਣੇ, ਫਿਰ ਕੰਮ ਧੰਦੇ ਲੱਗ ਜਾਂਦੇ ਆ ਹੋਰ ਪਾਸੇ।
ਬਾਕੀ ਓਦਾਂ ਮੈਂ ਗੱਲ ਤੁਹਾਡੀ ਕਰਾ ਦਿੰਦਾ ਹੁੰਦਾ, ਐਡੀ ਥੋੜੀ ਗੱਲ ਵਾ।
ਆਹੋ, ਨੀ ਕਰਾ ਵੀ ਦਿੰਦਾ ਵਿੱਚ ਵਾਰ ਪੁੱਤ ਕਦੀ ਕਿਤੇ, ਫਿਰ ਕਈ ਵਾਰ ਚੇਤਾ ਵੀ ਭੁਲਾ ਲੈਂਦੇ ਨੇ ਨਿਆਣੇ।
ਹਾਂ, ਕੋਈ ਗੱਲ ਨੀ, ਬਾਕੀ ਬੀਬੀ ਨੂੰ ਫੋਨ ਲੈ ਦਿੰਦੇ ਨਵਾਂ ਇੱਕ, ਬਟਨਾਂ ਨਾਲ ਲੈ ਛੱਡਦੇ ਆ।
ਆਹੋ ਲੈ ਕੇ ਦੋਗੇ, ਕਣਕ ਵੇਚੀ ਆ ਹੁਣ।
ਆਹੋ, ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਓਦਾਂ ਭਾਵੇਂ ਲੈ ਲੈ।
ਲੈ ਮਾਤਾ, ਹੁਣ ਤੇ ਪੋਤਾ ਕਹਿਣ ਡਿਆ ਵਾ ਫੋਨ ਲੈ ਕੇ ਦੇਣਾ ਵਾ।
ਹੂੰ
ਵੇ ਮੇਰੀ ਗੱਲ ਸੁਣ, ਉਹ ਨੰਬਰਾਂ ਜਿਹਾ ਵਾਲਾ ਨਾ ਲੈ ਦੀ ਮਾਤਾ, ਦੂਜਾ ਲਵੀਂ, ਉਹ ਚ ਨਾ ਵੰਨ ਸੋਹਣੀਆਂ ਖਬਰਾਂ ਆਉਂਦੀਆਂ ਤੇ ਵਿਹਲੀ ਨੇ ਬੈਠੀ ਨੇ ਕੀ ਕਰਨਾ ਵਾ, ਵੇਖੀਆਂ ਸਗੋਂ।
ਅੱਛਾ ਅੱਛਾ, ਚੰਗਾ ਸਗੋਂ ਵੇਖਦੀ ਰਿਹਾ ਕਰੂੰਗੀ ਬੈਠੀ, ਦਿਲ ਲੱਗਾ ਰਿਹਾ ਕਰੂਗਾ ਨਾਏ।
ਆਹੋ ਦੁਨੀਆਦਾਰੀ ਦਾ ਪਤਾ ਤਾਂ ਲੱਗੂ ਵੀ ਕੀ ਬਣ ਡਿਆ ਵਾ।
ਹਾਂ, ਤਾਂ ਹੀ ਉਂਗਲਾਂ ਮਾਰਦੇ ਰਹਿੰਦੇ ਤੇ ਮੈਂ ਨੀ ਪਤਾ ਨੀ ਕੀ ਵੇਖਦੇ ਆ ਵਿੱਚ।
ਜੇ ਭੂਆ ਉਹ ਫੋਨ ਲਿਆਦਾ ਨਾ ਤੇ ਬੀਬੀ ਸਾਡੇ ਹੱਥ ਨਹੀਂ ਹੋਣੀ ਮੁੜ ਕੇ।
ਲੈ ਦੱਸ ਹਾਂ, ਬੀਬੀ ਕਿੱਥੇ ਚੱਲ ਚੱਲੀ ਆ?
ਹੈਂ, ਮੁੜ ਕੇ ਸਾਨੂੰ ਨਹੀਂ ਬੁਲਾਇਆ ਕਰਨਾ ਬੀਬੀ ਨੇ ਕਹਿਣਾ ਫੋਨ ਹੀ ਠੀਕ ਠਾਕ ਜੋ ਹੈਗਾ ਵਾ।
ਤੁਹਾਨੂੰ ਸਾਰੇ ਟੱਬਰ ਨੂੰ ਚਾਹੀਦੇ ਆ। ਵੇਖਾਂ
ਨਹੀਂ ਭਰਾਵਾ, ਕਿਉਂ ਨੀ ਬੁਲਾਉਣਾ, ਜਿੱਥੇ ਤੁਸੀਂ ਉੱਥੇ ਤੁਸੀਂ ਜੇ ਪੁੱਤ, ਫੋਨ ਦੀ ਥੋੜੀ ਗੱਲ ਆ।
ਤੂੰ ਫੋਨ ਤੇ ਲਿਆ ਕੇ ਦੇ, ਤੁਹਾਨੂੰ ਵੀ ਬੁਲਾਊਗੀ।
ਉਹ ਬੀਬੀ ਫੋਨ ਦਾ ਝੱਸ ਬੜਾ ਮਾੜਾ ਵਾ।
ਖਸਮਾਂ ਨੂੰ ਖਾਏ ਮਾੜਾ ਕਿਤੇ ਕਰ।
ਵੇ ਨੈਟ ਪਵਾ ਕੇ ਦਓਗੇ ਤਾਂ ਫੇਰ ਹੀ ਵੇਖੂਗੀ, ਲਿਆ ਕੇ ਮਹੀਨਾ ਇੱਕ ਵੇਖੋ ਤਾਂ ਸਹੀ।
ਉਹ ਚੱਲ ਕੋਈ ਨਹੀਂ, ਲਿਆ ਦਿੰਦੇ ਬੀਬੀ ਫੋਨ, ਕਿਹੜੀ ਵੱਡੀ ਚੀਜ਼ ਵਾ, ਸਵੇਰੇ ਲਿਆ ਦਿੰਦਾ ਫੋਨ ਮੈਂ, ਕੋਈ ਗੱਲ ਨਹੀਂ।
ਅੱਛਾ ਚੱਲ ਕੋਈ ਨੀ ਪੁੱਤ, ਜੀਂਦੇ ਰਹੋ।
ਹਾਂ, ਜਦੋਂ ਮਰਜ਼ੀ ਗੱਲ ਕੀਤੀ ਕਰਦੇ ਰਹੇ।
ਤੋਹਾਂ ਹੀ ਲਿਆ ਕੇ ਦੇਣਾ ਵਾ, ਹੋਰ ਕਿਹਨੇ ਲਿਆ ਕੇ ਦੇਣਾ ਪੁੱਤ, ਕੋਈ ਨੀ।
ਹਾਂ, ਹੋਰ ਭੂਆ ਜੀ ਕਿ ਕਿਦੋਂ ਕੁ ਆਏ ਤੁਸੀਂ?
ਨਹੀਂ ਨਹੀਂ, ਲੈ ਲੈ ਮਾਤਾ, ਮੈਂ ਤਾਂ ਜੀ ਆਈ ਆ, ਤੇਰੀ ਮਾਂ ਨੇ ਪਾਣੀ ਪਿਆ ਲਿਆ ਜੇ।
ਅੱਛਾ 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 ਅੱਛਾ।
ਆਹੋ
ਚਲੋ ਲਿਆਉਂਦੇ ਚਾਹ, ਕੋਈ ਗੱਲ ਨਹੀਂ।
ਆਹੋ, ਗਈ ਆ ਚਾਹ ਬਣਾਉਣ।
ਡੈਡੀ ਕਿੱਥੇ ਗਏ ਆ?
ਇੱਥੇ ਕਿਤੇ ਹੋਣਾ ਵਾ।
ਠੀਕ ਠੀਕ ਆ।
ਹਾਂ, ਇੱਧਰ ਵੇਲੀ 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 ਵੱਲ ਗਿਆ, ਨਹੀਂ ਵੇਲੀ ਵੱਲ ਗਿਆ ਸੀ, ਆਉਣ ਲੰਘਿਆ
ਇੱਥੇ ਅੰਦਰ ਹੀ ਹੋਣਾ ਵਾ ਕਿ ਉਹਨੂੰ ਦੱਸਿਆ ਹੀ ਨਹੀਂ ਹੋਣਾ ਵੀ ਆਈ ਆ।
ਨਹੀਂ ਆਇੰਦੇ ਆਇੰਦੇ ਭੂਆ ਜੀ, ਕੋਈ ਗੱਲ ਨਹੀਂ।
ਇੱਧਰ ਨੂੰ ਲੰਘਿਆ ਮੈਂ ਵੇਖਿਆ।
ਹੁਣ ਤੁਸੀਂ ਰਹਿਣਾ ਨਾ ਦੋ ਤਿੰਨ ਦਿਨ ਇੱਥੇ?
ਮੈਂ ਰਹਿਣਾ ਵਾ ਪੁੱਤ ਜੀ,
ਠੀਕ ਠੀਕ ਆ, ਕੋਈ ਗੱਲ
ਤੂੰ ਫਿਕਰ ਨਾ ਕਰ, ਦੋ ਰਾਤਾਂ ਰਹਿ ਕੇ ਜਾਊਂਗੀ।
ਨਹੀਂ। ਨਹੀਂ, ਕੋਈ ਗੱਲ ਨਹੀਂ, ਰਹੋ ਰਹੋ।
ਫੇਰ ਕੀ ਆ।
ਆਹੋ ਮੁੜ ਕੇ ਕਿਹੜਾ ਘੜੀ ਘੜੀ ਘਰੋਂ ਨਿਕਲਿਆ ਜਾਂਦਾ ਵਾ।
ਨਹੀਂ ਨਹੀਂ ਕੋਈ ਨੀ ਧੀਏ, ਦੱਸ ਰਹਿਣਾ ਕਿਉਂ ਨੀ ਗਾ,
ਓਏ ਆਹੋ, ਉਹੀ ਤੇ ਗੱਲ ਵਾ।
ਤਾਂ ਤੇ ਮੈਂ ਆਈ।
ਰਹੋ ਸਗੋਂ।
ਚਲੋ ਮੈਂ ਆਪਾਂ ਨੂੰ ਬੁਲਾ ਕੇ ਲਿਆਉਂਦੀ, ਕਰੋ ਗੱਲਾਂ ਬਾਤਾਂ ਹੈ ਉਹਨਾਂ ਚਿਰ।
ਚੰਗਾ ਪੁੱਤ ਚੰਗਾ, ਜਾ।
ਹਾਂਜੀ।
ਆਹੋ, ਉਹਨੂੰ ਆਖੀ ਭੂਆ ਆਈ ਆ।
ਨੀ ਮਾਤਾ ਫੋਨ ਲੈ, ਕਿਤੇ ਮੇਰੇ ਵਰਗੀ ਕਰ ਹੀ ਲੈਂਦੀ ਆ, ਇਹ ਤੇ ਗੱਲ ਹੀ ਨਹੀਂ ਕਰਾਉਂਦੇ।
ਆ ਨਹੀਂ ਠੀਕ ਵਾ, ਕੋਈ ਗੱਲ ਨੀ, ਮੈਂ ਆਂਦਾ ਆਪੇ ਹੀ ਕਹਿਣ ਡਿਆ ਲੈ ਦਾਂਗਾ, ਹੁਣ ਮੈਂ ਕਵਾਂਗੀ ਵੀ ਲੈ ਕੇ ਦੇ ਮੈਨੂੰ।
ਉਹ ਕਹਿਣ ਦੀ ਕਿਹੜੀ ਗੱਲ ਵਾ, ਲਿਆ ਕੇ ਕਿਹੜਾ ਹੱਥ ਤੇ ਰੱਖਤਾ ਵਾ।
ਨਹੀਂ ਕਹਿੰਦੀ, ਹੁਣ ਮੈਂ ਕਹਿੰਦੀ ਰਵਾਂਗੀ ਨਾ ਵੀ ਲਿਆ ਕੇ ਦੇ ਹੁਣ ਮੈਨੂੰ, ਤੂੰ ਭੂਆ ਦੇ ਸਾਹਮਣੇ ਗੱਲ ਕੀਤੀ ਆ ਤੇ ਹੁਣ ਮੈਨੂੰ ਲਿਆ ਕੇ ਵੀ ਦੇ। ਜੇ ਉਹ ਮੁੜ ਕੇ ਆਈ ਤਾਂ ਉਹਨੇ ਆਖਣਾ ਵੀ ਕਿੱਥੇ ਆ ਫੋਨ ਤੇਰਾ ਮਾਤਾ।
ਕੋਈ ਗੱਲ ਨਹੀਂ, ਮੈਂ ਦੋ ਦਿਨ ਰਹਿਣਾ ਵਾ, ਕਣਕ ਦੇ ਪੈਸੇ ਆ ਗਏ ਹੋਣੇ ਆ, ਮੈਂ ਹੀ ਕਹੂੰਗੀ ਵੀ ਲਿਆ ਕੇ ਦੇ ਹੁਣ।
ਆ ਆ ਤੇਰੇ ਹੁੰਦਿਆਂ ਹੀ ਮੰਗਾ ਲਈ ਤੂੰ, ਤੇਰੇ ਕਹਿਣ ਨਾਲ ਫਿਰ ਤੇਰੇ ਹੁੰਦਿਆਂ ਆਪੇ ਸ਼ਰਮੁਖ ਸ਼ਰਮ ਲਿਆ ਦੇਣਾ।
ਆਹੋ ਮੈਂ ਮੰਗਾਉਂਗੀ ਨਾ। ਆਹੋ ਕਹਿ ਤੇ ਦਿੱਤਾ ਵਾ, ਕੋਈ ਗੱਲ ਨਹੀਂ।
ਆਹ।
ਵੇਖਾਂ ਕਿੱਦਾਂ ਜ਼ੁਬਾਨ ਚੱਲਦੀ ਇਹਦੀ ਲੁਤਰੋ ਦੀ ਹੈ। ਇਹ ਵੱਡਾ ਫੋਨ ਲੈ ਕੇ ਦੋ ਮੇਰੀ ਮਾਂ ਨੂੰ। ਇਹਦਾ ਇਰਾਦਾ ਸੁਣ ਨਹੀਂ ਡਈ, ਸੁਣ ਤੇ ਮੈਂ ਸਭ ਕੁਝ ਡਈ ਆ। ਉਹੋ ਜਿਹਾ ਮੇਰਾ ਮੁੰਡਾ ਵਾ ਲਾਈ ਲੱਗ ਜਾ। ਕੋਈ ਗੱਲ ਨਹੀਂ, ਲਿਆ ਕੇ ਦਿੰਨਾ ਦਾਦੀ ਜੀ ਫੋਨ, ਦਾਦੀ ਸਾਰੇ ਜਹਾਨ ਦੀਆਂ ਖਬਰਾਂ ਵੇਖਿਆ ਕਰੂਗੀ। ਅੱਗੇ ਦਾਦੀ ਘੱਟ ਵਾ, ਹੋਰ ਲਿਆ ਕੇ ਦੋ ਇਹਨੂੰ। ਹੂੰ।
ਕੀ ਕਾਂਡੇ ਚਾਹ ਬਣਾਉਣੇ ਜੇ?
ਆਹੋ ਚਾਹ ਹੀ ਬਣਾਉਣ ਡਈ ਆ।
ਮੇਰੀ ਸੁਣੋ ਗੱਲ, ਤੁਸੀਂ ਭੂਆ ਨੂੰ ਹੁੰਦਾ ਹੀ ਪਾਣੀ ਪਾਲਤਾ ਵਾ ਤੇ ਠੰਡਾ ਲਿਆਂਦਾ ਸੀਗਾ।
ਨਾ ਮੇਰੀ ਗੱਲ ਸੁਣ, ਹਫੜੀ ਆਈ ਆ ਬੱਸੇ ਹੈਂ, ਗੋੜੇ ਗੋੜੇ ਦੁਪਹਿਰ ਲੱਗੀ ਆ, ਸੰਗ ਸੁੱਕਾ ਸੀਗਾ ਤੇ ਜੇ ਮੈਂ ਠੰਡਾ ਦੇ ਦਿੰਦੀ ਕਿਤੇ ਹਿੱਕੇ ਲੱਗ ਜਾਂਦਾ ਫੇਰ। ਮੈਂ ਤਾਂ ਪਾਣੀ ਪਿਆ ਲਿਆ ਠੰਡਾ, ਮੈਂ ਕਿਹਾ ਚੱਲ ਠੰਡੀ ਹੋਵੇ ਘੜੀ, ਕੋਈ ਠੰਡਾ ਪਿਆਲ ਦਾਂਗੇ। ਮੈਂ ਠੰਡਾ ਕਿਹੜਾ ਆਪਣੇ ਸਿਰ 'ਚ ਪਾਉਣਾ ਵਾ।
ਉਹ ਠੰਡੀ ਆ ਭੂਆ।
ਠੰਡੀ ਆ ਭੂਆ।
ਉਹੀ ਗੱਲ ਲਿਆਂਦੀ ਚੀਜ਼ ਦੀ ਪਿ- ਪਿਆਲੀ ਜਾਣ ਡਈ।
ਵੇ ਹੁਣ ਮੈਨੂੰ ਚਾਹ ਬਣਾ ਲੈਂਦੇ, ਬਹੁਤੀਆਂ ਗੱਲਾਂ ਨਾ ਕਰ। ਆ ਵੇਖ ਲਾ, ਤੇਰੇ ਸਾਹਮਣੇ ਲੱਗੀ ਆ ਚਾਹ ਬਣਾਉਣ।
ਅਹ ਉਹ ਚਾਹ ਤੇ ਨਾ ਬਣਾਉਣੀ ਆ ਤੇ ਨਾਲ ਪਕੌੜੇ ਚਾਰ ਕਰ ਲਓ। ਹਾਂ
ਬੱਲੇ ਤੇਰੇ, ਪਕੌੜੇ ਕੱਢ ਲੈ ਚਾਰ। ਗਰਮੀ ਵੇਖੀ ਆ, ਇੱਥੇ ਖਲੋ ਕੇ ਵੇਖ ਰਸੋਈ ਵਿੱਚ ਕੀ ਹਾਲ ਹੁੰਦਾ ਵਾ।
ਉਹ ਮੰਮੀ ਨਾ ਸਾਡੀ ਬੇਇੱਜ਼ਤੀ ਕਰਾਇਆ ਕਰ, ਮੁੜ ਕੇ ਤੂੰ ਕਹਿੰਦੀ ਭੂਆ ਮੈਨੂੰ ਗੱਲਾਂ ਕਰਦੀ ਐ। ਜਦੋਂ ਆਇਆ ਦੀ ਇੱਜ਼ਤ ਨਹੀਂ ਕਰਨੀ, ਆਓ ਭਗਤ ਨਹੀਂ ਕਰਨੀ, ਫਿਰ ਇਹੋ ਕੋ ਹੋਣਾ ਵਾ।
ਤੇ ਕਰੀ ਜਾਣ ਭੂਆ ਤੇਰੀ ਗੱਲਾਂ, ਮੈਨੂੰ ਤੇਰੀ ਭੂਆ ਦਾ ਡਰ ਨਹੀਂ ਮਾਰਿਆ, ਠੀਕ ਆ ਨਾ? ਇੱਕ ਤੁਸੀਂ ਤੇ ਇੱਕ ਤੁਹਾਡੀ ਭੂਆ ਸਿਰ ਤੇ ਚੜਾਈ ਹੈ ਜਿਹੜੀ ਤੁਸੀਂ।
ਸਿਰ ਤੇ ਚੜਾਈ ਇੱਥੇ ਪਕੌੜੇ ਮੰਮੀ ਹੁਣ ਕੱਢ ਲਈਆਂ, ਐਵੇਂ ਨਾ ਕਰੀ ਜਾ।
ਆਹੋ ਵੇ ਰਹਿਣਾ ਆਵੇਂ ਚਾਰ ਦਿਨ, ਕੱਢ ਦੂੰਗੀ ਪਕੌੜੇ।
ਉਹ ਚੱਲ ਆਏ ਤੇ ਕੱਢ ਲਾ, ਮੁੜ ਕੇ ਸਵੇਰੇ ਸਵੇਰੇ ਵੇਖੀ ਜਾਊਗੀ।
ਆ ਮੇਰੇ ਕੋਲ ਨੀ ਨਿਕਲਦੇ, ਅੱਜ ਤਾਂ ਮੁੱਦਾ ਹੀ ਲੱਗੀ ਚਾਹ ਪਿਆਲਣ, ਪੀਣੀ ਆ ਤੇ ਪੀਵੇ, ਤੁਹਾਡੀ ਮਰਜ਼ੀ।
ਤਾਂ ਹੀ ਲੱਗੀ ਚਾਹ ਪਿਆ ਲੈਣਾ, ਮੁੜ ਕੇ ਗੱਲਾਂ ਹੀ ਕਰਨੀਆਂ ਭੂਆ ਨੇ, ਫਿਰ ਹੋਰ ਕਰਨਾ ਵਾ।
ਉਹ ਕੋਈ ਗੱਲ ਨਹੀਂ, ਲਿਆਂਦੇ ਆ ਨਾ ਤੂੰ ਬਿਸਕੁਟ, ਉਹ ਰੱਖ ਦੂੰਗੀ ਗਾੜੀ ਮੈਂ, ਐਵੇਂ ਬੋਲੀ ਜਾਣਾ ਵਾਧੂ।
ਉਹ ਚੱਲ ਚੰਗਾ ਬਾਬਾ।
ਦੱਸ ਦੇਣਾ ਸੀ ਆਪਣੇ ਪਿਓ ਨੂੰ ਭੈਣ ਆਈ ਆ।
ਉਹ ਦੱਸਤਾ ਵਾ।
ਦੱਸਤਾ ਵਾ। ਰਲ ਕੇ ਭੈਣ ਭਰਾ ਤੇ ਕਰਨ ਮੇਰੀ ਬੇਇੱਜ਼ਤੀ। ਬਹਿ ਗਈ ਆਣ ਕੇ ਸਿਰ ਤੇ ਚੜ ਕੇ ਹੁਣ ਇਹ ਮੈਂ ਰਹਿਣਾ ਵਾ। ਹੂੰ।
ਯਾਰ ਨਾ ਪੈਪ ਲਾ ਕੇ ਨਾ ਤੇ ਪਾਣੀ ਪਾਉਣਾ ਵਾ, ਏਦਾਂ ਨਹੀਂ ਗੱਲ ਬਣਨੀ। ਔੜ ਬੜੀ ਲੱਗੀ ਆ, ਮੀਂਹ ਦਾ ਪਤਾ ਕੋਈ ਨਹੀਂ ਪੈਣਾ ਕਿ ਨਹੀਂ ਪੈਣਾ।
ਉਹ ਕੀ ਇਕੱਲੇ ਗੱਲਾਂ ਕਰੀ ਜਾਣ ਡੇ ਜੇ?
ਜੇ ਪੁੱਤ ਮੇਰਾ ਨਹੀਂ ਟਾਈਮ ਲੱਗਦਾ, ਤੂੰ ਤੇ ਪਾਣੀ ਪਾ ਦਿਆ ਕਰ। ਆਹ ਵੇਖ ਲਾ, ਫੁੱਲਾਂ ਤੇ ਆਏ ਹੀ ਆ, ਦੂਜੇ ਅਮਰੂਦ ਤੇ ਆ ਵੇਖ ਸੁੱਕਣ ਡੇ ਆ।
ਉਹ ਚਲੋ ਕੋਈ ਗੱਲ ਨਹੀਂ, ਉਹ ਇਹ ਤੇ ਪਾਣੀ ਪਾ ਦੂੰਗਾ।
ਪਾਣੀ ਤੇ ਪਾ ਦਿਆ ਕਰ।
ਮੈਂ ਭੂਆ ਆਏ ਜੇ, ਮਿਲ ਲੈਣਾ ਜਾ ਕੇ।
ਭੈਣ ਆਈ ਆ?
ਆਹੋ ਆ ਗਏ ਆ।
ਲੈ ਉਹ ਤੇਰਾ ਭਲਾ ਹੋ ਜੇ, ਜਾ ਕੇ ਮਿਲਨੇ ਆ ਚਲੀਏ।
ਆਹ ਆ ਜਾਓ।
ਹੋਰ ਮੰਮੀ ਦਵਾਈ ਦਵਾਈ ਲਿਆਂਦੀ ਆ ਨਾ, ਐਵੇਂ ਨਾ ਕਰੀ ਜਾਇਓ।
ਲੈ ਭੈਣ ਆਈ ਆ ਹਨਾ, ਸਤਿ ਸ਼੍ਰੀ ਅਕਾਲ।
ਜੀ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਜੇ?
ਠੀਕ ਠਾਕ ਵਧੀਆ, ਆਪਣਾ ਸੁਣਾਓ।
ਤੇ ਨਾਲ ਨਿੱਕੇ ਨੂੰ ਲੈ ਆਉਣਾ ਸੀ ਜਾਂ ਪ੍ਰਾਹੁਣੇ ਲੈ ਆਉਣਾ ਸੀ?
ਨਿੱਕਾ ਫੇਰ ਆਂਦਾ ਸੀ ਮੈਂ ਘਰ ਰਹਿਣਾ ਵਾ ਪਾਪਾ ਲਾਗੇ, ਤੇ ਮੈਂ ਕਿਹਾ ਚੱਲ ਠੀਕ ਵਾ, ਦੋਵੇਂ ਪਿਓ ਪੁੱਤ ਰੋਟੀ ਪਕਾ ਪਕੂ ਕੇ ਖਾ ਲੈਣਗੇ।
ਅੱਛਾ ਅੱਛਾ ਅੱਛਾ, ਚੱਲ ਠੀਕ ਆ। ਬਾਕੀ ਤਾਂ ਤੂੰ ਛੱਡ, ਦਾਣਾ ਫੱਕਾ ਸਾਂਭ ਲਿਆ ਵਾ?
ਹਾਂ ਸਾਂਭ ਲਿਆ ਸਾਰਾ ਵੀਰ, ਵਿਹਲੇ ਹੋ ਗਏ।
ਚੱਲ ਵਧੀਆ ਹੋ ਗਿਆ। ਹੋਰ ਉਹ ਅਸੀਂ ਬਸ ਨਿਬੜੇ ਕੱਲ ਦਾ ਕੰਮ ਆ।
ਤੁਸੀਂ ਸੁਣਾਓ, ਤੁਸੀਂ ਸਾਂਭ ਲਿਆ ਵਾ? ਚੱਲ ਵਧੀਆ ਵਾ, ਅਨੇਰ ਖਾਨਾ ਜਿਹਾ ਚੜਿਆ ਤਾਂ ਡਰ ਹੀ ਲੱਗਦਾ ਵਾ।
ਉਹ ਉਹੋ ਤੇ ਗੱਲ ਸੀ, ਉਹ ਰੀਪਰ ਵਾਲੇ ਵਾਲ ਕਈ ਦਿਨ ਹੋ ਗਏ ਫੇਰਾ ਮਾਰਦੇ ਆ, ਤੇ ਉਹ ਹੁਣ ਕੱਲ ਕੋਦਿਆ ਕਾ ਟਾਈਮ ਲਾਇਆ ਵਾ ਤੇ ਕੋਈ ਪਰਸੋਂ ਦੀ ਵਧਾਈ ਹੈ ਤੇ ਕੱਲ ਤੇ ਹੁਣ ਕੱਲ ਦਾ ਕੰਮ ਮੁੱਕਾ।
ਹਾਂ ਚੱਲ ਚੰਗਾ ਵਾ ਕੇ ਮੀਂਹ ਦਾ ਪਤਾ ਨਹੀਂ ਆ, ਮੀਂਹ ਪੈ ਗਿਆ ਨਾ ਫੇਰ ਅੰਤਰਾ ਨਾੜ ਫੁੱਲਣਾ ਪੈਣਾ ਵਾ।
ਓਏ ਉਹੋ ਤੇ ਗੱਲ ਵਾ ਭੈਣ, ਮੁੜ ਕੇ ਖੇਚਲ ਵੱਜ ਜਾਂਦੀ ਆ, ਠੀਕ ਨੀ?
ਹਾਂ ਵੱਜ ਜਾਂਦੀ ਤੂੜੀ ਵੀ ਨੀ ਉਹੋ ਜਿਹੀ ਬਣਦੀ ਮੁੜ ਕੇ।
ਤੇ ਨਾਲੇ ਅੱਗੇ ਟਾਈਮ ਕਿੰਨਾ ਕੁ ਵਾ ਕਿਸੇ ਕੋ।
ਬਸ ਬਸ।
ਹੋਰ ਸੁਣਾ ਪਰਿਵਾਰ ਦੀ?
ਹਾਂ ਠੀਕ ਠਾਕ ਵਧੀਆ ਸਭ।
ਮੁੰਡਾ ਜਾਂਦਾ ਪੜਨ?
ਹਾਂ ਜਾਂਦਾ ਵਾ, ਜਾਂਦਾ।
ਚਲੋ ਠੀਕ ਆ। ਭਾਈਆ ਠੀਕ ਆ ਸਾਡਾ?
ਹਾਂ ਠੀਕ ਠੀਕ ਵਧੀਆ।
ਅੱਛਾ ਅੱਛਾ, ਚਲੋ ਵਧੀਆ ਵਧੀਆ।
ਹਾਂ ਓਦਾਂ ਤੇ ਭਾਵੇਂ ਨਾਲ ਲੈ ਹੀ ਆਉਂਦੀ, ਮੈਂ ਕਿਹਾ ਮੈਂ ਰਾਤ ਰਹਿਣਾ ਵਾ, ਤੇ ਰਾਤ ਰਿਹਾ ਫਿਰ ਤੁਹਾਡਾ ਨੀ ਸਰਨਾ, ਤੁਸੀਂ ਰਹੋ ਘਰੇ ਹੀ।
ਹੂੰ ਹੂੰ ਓਏ ਆਹੋ, ਇਹ ਤੇ ਫਿਰ ਗੱਲ ਹੈਗੀ।
ਆਹੋ
ਘਰ ਵੀ ਧੀਏ ਕੋਈ ਜੀ ਚਾਹੀਦਾ ਵਾ,
ਉਹ ਚੱਲ
ਚਾਹੀਦਾ ਵਾ ਮੰਮੀ, ਆਹ ਤੇ ਸਮਾਂ ਹੈ ਹੀ ਨਹੀਂਗਾ ਘਰ ਸੁੰਨਾ ਛੱਡਣ ਦਾ।
ਸੁੰਜਾ ਵੀ ਨਹੀਂ ਛੱਡਣ ਦਾ ਸਮਾਂ। ਨਹੀਂ ਸਮੇਂ।
ਹੁਣ ਤੇ ਅਮਲ ਇੰਨਾ ਕੁ ਵੱਧ ਗਿਆ ਵਾ ਵੀ ਗੱਲ ਨਹੀਂ ਕਰਨ ਵਾਲੀ, ਹੱਥਾਂ 'ਚ ਲੋਕੀ ਚੀਜ਼ਾਂ ਖੋਹਣ ਡਏ ਆ।
ਮੈਂ ਕਿਹਾ ਚੱਲ ਫੋਨ ਦੇ।
ਗੱਲ ਭੈਣ ਤੇਰੀ ਬਿਲਕੁਲ ਸਹੀ ਆ।
ਹਾਂ,
ਹੁਣ ਤੇ ਨਾ ਘਰ ਕਦੀ ਸੁੰਨਾ ਨਹੀਂ ਛੱਡਣਾ ਚਾਹੀਦਾ, ਭਾਵੇਂ ਕਿ ਰਿਸ਼ਤੇਦਾਰ ਦਾ ਵਿਆਹ ਤੇ ਜਿੰਨੀ ਮਰਜ਼ੀ ਨੇੜਤਾ ਕਿਉਂ ਬੀਬੀ ਹੋਵੇ,
ਸਹੀ ਗੱਲ ਵਾ ਕਿ
ਹਾਂ ਬਿਲਕੁਲ।
ਪਰ ਆਪਣਾ ਘਰ ਨਾ ਸੁੰਨਾ ਛੱਡੋ।
ਹਾਂ, ਜਾਓ ਅਗਲੇ ਦਾ ਟਾਈਮ ਭੁਗਤਾਓ ਤੇ ਘਰ ਨੂੰ ਆਓ।
ਸਹੀ ਗੱਲ ਵਾ। ਹੋਰ
ਉਹੋ ਤੇ ਗੱਲ ਵਾ
ਹੁਣ ਹੁੰਦਾ ਤੇ ਅੱਗੇ ਹੀ ਏਦਾਂ ਹੀ ਆ, ਹੁਣ ਤੇ ਲੋਕੀ ਘੱਟ ਹੀ ਰਹਿੰਦੇ।
ਹੁਣ ਹੈ ਨੀ ਕਿਸੇ ਕੋਲ ਵੀ ਟਾਈਮ ਹੈ ਨੀ ਆ, ਭੱਜੋ ਦੌੜੀ ਚ ਹੀ ਆਉਂਦੇ ਆ ਸਾਰੇ।
ਬੀਬੀ, ਜਿਹੋ ਜਿਹਾ ਸਮਾਂ ਵਾ ਨਾ, ਲੋਕਾਂ ਹੱਥੋਂ ਰੋਟੀ ਖੋਹ ਕੇ ਲੈ ਜਾ ਕਰਨੀ ਆ।
ਵਾਕਿਆ ਗੱਲ
ਤੈਨੂੰ ਮੈਂ ਦੱਸਾਂ ਗੱਲ,
ਹੱਥੀਂ ਲੋਕੀ ਕੰਮ ਨਹੀਂ ਕਰਦੇ ਤੇ ਇਹ ਆ ਵੀ ਬੈਠਿਆਂ ਮਿਲ ਜੇ।
ਮਿਲ ਜੇ ਤੇ ਕਿੱਥੋਂ ਮਿਲੇ ਬੈਠਿਆਂ ਧੀਏ, ਵਾਹ
ਆਹ ਉਹੀ
ਉਹੋ ਤੇ ਗੱਲਾਂ।
ਮੋਹੀ ਕਰਕੇ ਥੋੜੇ ਗੁਜ਼ਾਰੇ ਹੁੰਦੇ ਨੇ।
ਬਸ ਬਸ ਹੁਣ ਤੇ ਜਿੰਨੇ ਜੀ ਓਨੇ ਕਮਾਉਣ ਤੇ ਫੇਰ ਪੂਰਾ ਪੈਂਦਾ ਵਾ।
ਹਾਂ ਫੇਰ
ਬੜਾ ਔਖਾ, ਬਹੁਤ ਔਖਾ।
ਹਾਂ,
ਹੁਣ ਸੁਣਾ ਬੀਬੀ ਅੱਗੇ ਨੂੰ ਮੁੜੀ ਆ ਨਾ, ਵੇਖ ਲਾ।
ਨਹੀਂ ਨਹੀਂ ਫਰਕ ਵਾ ਅੱਗੇ ਨਾਲੋਂ ਹੁਣ।
ਹੈਂ,
ਚੱਲ ਆਪਣਾ ਆਪ ਹੀ ਵੀਰ ਲਈ ਵੀਰੇ ਬੰਦਾ ਇੰਨਾ ਹੀ ਬੜਾ ਹੁੰਦਾ ਵਾ।
ਮੇਰੀ ਸੁਣ ਲਾ ਗੱਲ ਬਿੱਲੋ ਭੈਣ, ਵੀ ਪੁੱਛ ਲੈ, ਜਦੋਂ ਬੀਬੀ ਕਹਿੰਦੀ ਆ ਨਾ, ਮੈਂ ਉਦੋਂ ਹੀ ਬਾਹਰ ਲੈ ਕੇ ਇੱਥੇ ਆਈ ਨਾ।
ਚੱਲ ਵਧੀਆ, ਤੁਸੀਂ ਲਿਆਉਣਾ ਵਾ, ਹੋਰ ਕਿੰਨੇ ਲਿਆਉਣਾ ਵਾ?
ਆਹ ਮੈਨੂੰ ਇਹ ਆ, ਮੈਂ ਕਿਹਾ ਚੱਲ ਬਾਹਰ ਅੰਦਰ ਬੰਦਾ ਖਲੋਵੇ ਨਾ ਮੇਰੇ ਨਾ, ਦੁਨੀਆਦਾਰੀ ਵੇਖੇ ਤੇ ਬੜਾ ਫਰਕ ਪੈਂਦਾ ਵਾ।
ਚੱਲ ਇਹ ਆ ਬਸ ਬਸ ਦਵਾਈ ਵੀ ਤੇਜ਼ ਹੁੰਦੀ, ਫਰੂਟ ਫਰਾਟ ਲਿਆਤਾ ਮਾਸਾ, ਚੱਲ ਖਾ ਲੇ ਬੰਦਾ।
ਸਾਰੀ ਦਿਹਾੜੀ ਅੰਦਰ ਕਿੱਥੇ ਵੜ ਕੇ ਬੈਠੇ ਰਹਿਣਾ। ਨਹੀਂ ਨਹੀਂ, ਉਹ ਅੱਗੇ ਚੱਕਰ ਚੁੱਕਰ ਆਉਂਦੇ ਹਟ ਗਿਆ ਹੁਣ। ਹੁਣ ਤੇ ਮਾੜਾ ਮੋਟਾ ਨਾ ਆ ਵਿਹੜੇ 'ਚ ਲਈ ਫਿਰੀਦਾ ਵਾ ਇੱਥੇ।
ਆਹੋ ਦਵਾਈ ਨਾਲ ਨਾ
ਆਹੋ
ਕਾਲੀ ਕੂਲੀ ਪੈਂਦੀ ਆ। ਜਦੋਂ ਜਾਂਦੇ ਹੁੰਦੇ ਸ਼ਹਿਰ ਸੁਣਾ ਦੇ ਦਿਆ ਕਰੋ ਜਿਹੜੀ ਚੀਜ਼ ਨੂੰ ਜੀ ਕਰਦਾ ਵਾ।
ਨਹੀਂ ਕੋਈ ਨੀ, ਮੈਂ ਦੇ ਦਿੰਦੇ ਆ, ਉਸ ਤਰ੍ਹਾਂ ਆਪੇ ਲੈ ਆਉਂਦੇ ਨੇ, ਮੇਰੇ ਕਹਿਣ ਦੀ ਤੇ ਗੱਲ ਹੀ ਨਹੀਂ ਏਡੀ ਕੋਈ
ਹਾਂ
ਹਾਂ ਗੱਲੋਂ ਨਾ ਮੈਂ ਕਿਸੇ ਦੀ ਰਾਇ ਨਹੀਂ ਲੈਂਦਾ, ਜਿੰਨਾ ਕੁ ਹੁੰਦਾ ਮੈਂ ਚੁੱਕੀ ਆਉਂਦਾ ਹੁੰਦਾ ਸਮਾਨ ਮਾੜਾ ਮੋਟਾ।
ਪੁੱਤ। ਹਾਂ ਲੈ ਆਉਂਦਾ ਹੁੰਦਾ, ਆਪੇ ਲੈ ਆਉਂਦਾ ਵਿਚਾਰਾ ਜਿਵੇਂ
ਚੱਲ ਵਧੀਆ ਵਾ ਕਿ ਮਾਂ
ਠੀਕ ਨੀ
ਜੀ ਕਰੇ।
ਪਿਓ ਲੱਭਦੇ ਆ।
ਤੇਰੇ ਹੁੰਦੇ ਭੈਣ ਘਰਾਂ ਦੇ ਹਾਲਾਤ ਇਹੋ ਜਿਹੇ, ਸਲਾਹ ਕੀਤੀ ਨੀ ਤੇ ਪੌੜਾ ਪਿਆ ਨੀ।
ਬਸ ਬਸ ਵੀਰ ਇਹ ਤੇ ਮੈਨੂੰ ਪਤਾ ਹੀ ਆ।
ਹਾਂ ਤੂੰ ਕਿਹੜੀ
ਜਦੋਂ ਜਾਂਦਾ ਨਾ
ਹਾਂ
ਨਿਆਣੀ ਆ,
ਕਰਕੇ ਲੈ ਆਉਂਦਾ ਜੋ ਜੀ ਕਰੇ।
ਘਰੋਂ ਘਰੀ ਇਹੋ ਹਾਲ ਵਾ, ਬੰਦਾ ਕਰੇ।
ਇਹੋ ਹਾਲ ਹੀ ਆ ਕਿ
ਹਾਂ ਬਾਕੀ ਇੱਕ ਗੱਲ ਵਾ ਵੀ ਉਹ ਸੈਰਸ ਜਾਂਦਾ ਖੇਡਣ ਖੂਡਣ, ਉਹਦੇ ਬਹਾਨਾ ਲਾ ਕੇ ਮੈਂ ਲੈ ਆਉਣਾ ਕਰਨਾ ਸੀ।
ਚਲੋ ਕੋਈ ਨੀ।
ਜਿੱਥੇ ਕਿਲੋ ਚੀਜ਼ ਲੈਣੀ, ਦੋ ਕਿਲੋ ਲੈ ਆਉਣਾ।
ਚੱਲ ਚੰਗਾ ਵਾ ਕਿ ਬਸ ਬਸ ਇਹ ਆ ਵੀ ਬੀਜੀ ਤੁਰਦਿਆਂ ਫਿਰਦਿਆਂ ਖਾਲੀ ਚੀਜ਼ ਕੋਈ ਅੰਦਰ ਜਾਊ ਤਾਂ ਕੋਈ ਅਸਰ ਕਰੂਗੀ।
ਆਹ ਨਹੀਂ ਉਹ ਤੇ ਗੱਲ ਵਾ।
ਹਾਂ ਨਹੀਂ ਇਹ ਤਾਂ ਗੱਲ ਹੈਗੀ ਆ ਬਿਲਕੁਲ ਤੇਰੀ ਠੀਕ ਆ।
ਆਹੋ
ਨਹੀਂ ਡਾਕਟਰ ਉੱਧਰ ਚੈੱਕ ਕਰਾਇਆ ਸੀ, ਡਾਕਟਰ ਕਹਿੰਦਾ ਹੁਣ ਬਿਲਕੁਲ ਠੀਕ ਵਾ, ਕਹਿੰਦਾ ਕਮਜ਼ੋਰੀ ਆ ਮਾੜੀ ਮੋਟੀ, ਕਹਿੰਦਾ ਹੁਣ ਨਾ ਵਿਹੜੇ 'ਚ ਨਾ ਲੈ ਕੇ ਤੁਰੇ ਫਿਰਿਆ ਕਰੇ ਤੇ ਇਹਦੇ ਨਾਲ ਸੈੱਟ ਹੋ ਜਾਣਾ ਸੀ ਸਾਰਾ।
ਹੂੰ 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 ਨਹੀਂ ਨਹੀਂ ਹੋ ਜਾਣਾ ਹੋ ਜਾਣਾ, ਅੱਗੇ ਨੂੰ ਬੜਾ ਫਰਕ ਪਿਆ ਵਾ।
ਹਾਂ ਇਹੋ ਕੋਈ ਹੈਗਾ ਵਾ।
ਹੌਲੀ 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 ਪੈ ਜਾਣਾ ਪੁੱਤ,
ਬਸ ਬਸ
ਹਾਂ
ਬਜ਼ੁਰਗ ਵੀ ਨਾ ਘਰ ਦਾ ਜਿੰਦਰਾ ਹੁੰਦੇ ਆ, ਕਿਤੇ ਜਾਣਾ ਹੋਵੇ ਤੇ ਚੁੱਪ ਕਰਕੇ ਬੂਹੇ ਖੁੱਲੇ ਛੱਡੇ ਛੱਡ ਕੇ ਚਲ ਜਾਈਦਾ ਵਾ ਵੀ ਕੋਈ ਗੱਲ ਨੀ ਰਾਖੀ ਕਰਨੀ ਡੇ ਘਰ।
ਇਹ ਉਹ ਤੇ ਭੈਣ ਗੱਲ ਵਾ। ਬਿਲਕੁਲ ਜੀ ਬਿਲਕੁਲ ਬਿਲਕੁਲ। ਹੁਣ ਭੈਣ ਭੈਣ ਗੱਲ ਇੱਕ ਵਾ ਵੀ ਕੋਈ ਸਮਝੇ ਤੇ ਫੇਰ ਵਾ ਨਾ, ਹੁਣ ਕਿਸੇ ਦੇ ਦਿਮਾਗ 'ਚ ਘੋਲ ਕੇ ਚੀਜ਼ ਥੋੜੀ ਪਾ ਦੇਣੀ ਆ।
ਫੇਰ ਇਹ ਤਾਂ ਗੱਲ ਹੈ ਹੀ ਆ। ਚੱਲ ਕੋਈ ਗੱਲ ਨੀ,
ਕੋਈ ਨੀ ਪੁੱਤ, ਟਾਈਮ ਪਾਸ ਕਰਨਾ ਵਾ, ਕੋਈ ਗੱਲ ਨੀ।
ਉਹ ਬੀਬੀ ਟਾਈਮ ਤੇ ਲੰਘ ਹੀ ਜਾਣੇ ਆ, ਟਾਈਮ ਕਦੀ ਰੁਕਿਆ ਵਾ?
ਇਹ ਸੁਭਾਅ ਹੁੰਦੇ ਆਪਣੇ ਆਪਣੇ। ਹਾਂ
ਦਿਨ ਚੜ੍ਹਦਾ ਵੇਖ ਲੈ ਸਵੇਰ ਨੂੰ, ਸਾਰੀ ਦਿਹਾੜੀ ਸਾਰੀ ਤਾਂ ਖੱਜਲ ਖੁਆਰੀ 'ਚ ਲੰਘ ਜਾਂਦੀ ਹੈ, ਮੁੜ ਕੇ ਰਾਤ ਪੈ ਜਾਂਦੀ, ਘੜੀ ਸੌਂ ਜੀਦਾ, ਫੇਰ ਉੱਠ ਪਈਦਾ ਵਾ, ਫੇਰ ਨਵਾਂ ਕੰਮ ਲੈ ਕੇ ਫੇਰ ਤੁਰ ਪਈਦਾ ਵਾ।
ਲੰਘ ਹੀ ਜਾਂਦਾ ਬਸ ਬਸ ਤੁਰ ਪਈਦਾ, ਉਹੀ ਗੱਲ।
ਚੱਲ ਕੋਈ ਨੀ, ਆਰੇ ਲੱਗੇ ਸਾਰੇ ਆਪੋ ਆਪਣੀ ਕੇ।
ਚਲੋ ਇੰਨਾ ਵੀ ਮਹਾਰਾਜ ਨੇ ਕਾਰੋਬਾਰ ਬਖਸ਼ੇ ਆ ਥੋੜੇ ਬਹੁਤੇ ਤੇ ਚਲੋ ਹਾਂ ਇਹੋ ਕੋਈ ਹੁੰਦਾ ਵਾ।
ਇੰਨਾ ਹੀ ਬੜਾ ਵਾ, ਕੰਮ ਕਰਦੇ ਚੰਗੇ ਲੱਗੀਦਾ ਵਾ। ਹਾਂ।